ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਕਿਸਾਨ ਯੂਨੀਅਨ ਫਤਿਹ ਵੱਲੋਂ ਜਿਹੜੀ ਆ ਉਹ ਮੀਟਿੰਗ ਰੱਖੀ ਗਈ ਸੀ। ਉੱਥੇ ਜਿਹੜਾ ਦਿੱਲੀ ਨੂੰ ਜਾਣ ਲਈ ਜੋ ਪ੍ਰੋਗਰਾਮ ਜਿਹੜਾ ਤੇਰਾਂ ਤਰੀਕ ਤੋਂ ਲਗਾਤਾਰ ਜਿਹੜਾ ਉੱਥੇ ਸ਼ੰਭੂ ਮੋਰਚਾ ਚੱਲ ਰਿਹਾ, ਖਨੌਰੀ ਮੋਰਚਾ ਚੱਲ ਰਿਹਾ, ਵੱਖ-ਵੱਖ ਹੋਰ ਸਟੇਟਾਂ ਦੇ ਵਿੱਚੋਂ ਵੀ ਆਪਦੇ ਪੱਧਰ ਤੇ ਜਿਹੜਾ ਉਹ ਮੋਰਚਾ ਚਲਾਇਆ ਜਾ ਰਿਹਾ, ਉਸ ਦੇ ਸਮਰਥਨ ਦੇ ਵਿੱਚ, ਕਿਉਂਕਿ ਅਸੀਂ ਲਗਾਤਾਰ ਚੌਦਾਂ ਤਰੀਕ ਤੋਂ ਉੱਥੇ ਡਟੇ ਹੋਏ ਹਾਂ। ਉੱਥੇ ਜੋ ਮਾਹੌਲ ਬਣਿਆ ਹੋਇਆ ਇਹ ਸਾਰਿਆਂ ਨੂੰ ਬਖੂਬੀ ਪਤਾ ਕਿ ਕੀ ਮਾਹੌਲ ਬਣਿਆ ਹੋਇਆ, ਪਰ ਆਪਣਾ ਫਰਜ਼ ਬਣਦਾ ਕਿ ਆਪਾਂ ਜਿਹੜੀਆਂ ਵੀ ਜਥੇਬੰਦੀਆਂ ਉੱਥੇ ਗਈਆਂ ਹੋਈਆਂ ਉਹਨਾਂ ਦੀ ਸਪੋਰਟ ਦੇ ਵਿੱਚ ਆਈਏ, ਔਰ ਸਮਰਥਨ ਦੇ ਵਿੱਚ ਆਈਏ, ਕਿਉਂਕਿ ਉਹ ਆਪਣੇ ਪੰਜਾਬ ਦੇ ਲੋਕ ਆ, ਉਹ ਕਿਸਾਨੀ ਦਾ ਮੁੱਦਾ ਤੇ ਕਿਸਾਨੀ ਦੇ ਮੁੱਦੇ ਤੇ ਆਪਾਂ ਨੂੰ ਇਕੱਤਰ ਹੋਣ ਦੀ ਲੋੜ ਆ। ਜਿਹੜੇ ਲੋਕ ਬਹੁਤ ਸਾਰੇ ਇਹੋ ਜਿਹੇ ਲੋਕ ਆ ਜਿਹੜੇ ਹਜੇ ਨਹੀਂ, ਜਿਹੜੀਆਂ ਜਥੇਬੰਦੀਆਂ ਨੇ ਸਮਰਥਨ ਦਿੱਤਾ, ਜਿਹੜੀਆਂ ਨਹੀਂ ਗਈਆਂ, ਉਹਨਾਂ ਨੂੰ ਵੀ ਜਾਣਾ ਚਾਹੀਦਾ। ਨੁਕਸਾਨ ਉੱਥੇ ਬਹੁਤ ਹੋ ਰਿਹਾ। ਮਸਲਾ ਮੇਨ ਇਹ ਆ ਕਿ ਸਾਡੀ ਜਥੇਬੰਦੀ ਜਿਹੜੀ ਆ ਉਹ ਪੰਥਕ ਸੋਚ ਵੀ ਰੱਖਦੀ ਆ ਤੇ ਕਿਸਾਨੀ ਸੋਚ ਵੀ ਰੱਖਦੀ ਆ, ਤੇ ਅਸੀਂ ਕਦੇ ਵੀ ਪੰਥ ਨੂੰ ਨਹੀਂ ਨਕਾਰਦੇ, ਕਿਉਂਕਿ ਜਦੋਂ ਉਹਨਾਂ ਜਥੇਬੰਦੀਆਂ ਨੇ ਗੁਰਦੁਆਰਾ ਸਾਹਿਬ ਅਰਦਾਸ ਬੇਨਤੀ ਕਰਕੇ ਉਹ ਉੱਥੇ ਗਏ ਆ, ਇੱਕ ਉਹਨਾਂ ਨੇ ਕੇਸਰੀ ਨਿਸ਼ਾਨ ਸਾਹਿਬ ਆਪਦੇ ਟਰੈਕਟਰਾਂ ਦੇ ਲਾ ਕੇ ਜਿਹੜਾ ਉਹਨਾਂ ਨੇ ਅਗਵਾਈ ਕੀਤੀ ਆ। ਸੋ ਇਸ ਗੱਲ ਨੂੰ ਸੋਚਦੇ ਹੋਏ ਅਸੀਂ ਅਸੀਂ ਉਹਨਾਂ ਦੇ ਨਾਲ ਸਪੋਰਟ ਕਰਦੇ ਹਾਂ।
ਇੱਕ ਪਾਸੇ ਜਦੋਂ ਹੁਣ ਮੀਟਿੰਗਾਂ ਦਾ ਦੌਰ ਜਾਰੀ ਹੈ, ਕਿਤੇ ਐਂ ਤਾਂ ਨਹੀਂ ਲੱਗਦਾ ਵੀ ਚੋਣ ਜਾਬਤੇ ਨੂੰ ਨੇੜੇ ਲੈ ਕੇ ਆਉਣ ਲਈ ਇਹ ਮੀਟਿੰਗਾਂ ਥੋੜ੍ਹੀਆਂ ਥੋੜ੍ਹੀਆਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਇਹਨਾਂ ਨਾਲ?
ਦੇਖੋ ਜੀ, ਉਹ ਆਗੂਆਂ ਨੇ ਦੇਖਣਾ ਉਹਨਾਂ ਨੇ ਕਿ ਉਹਨਾਂ ਨੇ ਉਸ ਸੰਬੰਧ ਦੇ ਵਿੱਚ ਕੀ ਕਰਨਾ। ਸਾਡਾ ਉਹਨਾਂ ਨਾਲ ਸਮਰਥਨ ਆ, ਸਾਡਾ ਉਹਨਾਂ ਨਾਲ ਸਮਰਥਨ ਆ, ਕਿਉਂਕਿ ਉਹ ਪੰਥਕ ਸੋਚ ਰੱਖਦੇ ਆ, ਕਿਸਾਨੀ ਸੋਚ ਰੱਖਦੇ ਆ। ਉਹ ਜਿਵੇਂ ਵੀ ਕਹਿਣਗੇ ਅਸੀਂ ਉਹਨਾਂ ਦੇ ਨਾਲ ਆ। ਜੇ ਉਹ ਕਹਿਣਗੇ ਵੀ ਬੈਰੀਕੇਡ ਪੱਟ ਕੇ ਗਾਂਹ ਜਾਣਾ ਤੇ ਅਸੀਂ ਉੱਥੇ ਖੜ੍ਹੇ ਹੋਵਾਂਗੇ, ਜੇ ਉਹ ਕਹਿਣਗੇ ਵੀ ਪਿੱਛੇ ਨੂੰ ਆਉਣਾ ਅਸੀਂ ਫਿਰ ਵੀ ਉਹਨਾਂ ਦੇ ਨਾਲ ਸਹਿਮਤ ਆ, ਜਿਵੇਂ ਉਹ ਕਹਿਣਗੇ। ਪਰ ਬੇਨਤੀ ਇਹੀ ਆ ਵੀ ਇਹ ਜਿਵੇਂ ਤੁਸੀਂ ਗੱਲ ਕਰਦੇ ਹੋ ਚੋਣ ਜਾਬਤੇ ਦੀ, ਪਰ ਜੇ ਆਪਾਂ ਜਿਵੇਂ ਕਿਸਾਨ ਆ, ਜਿਵੇਂ ਪਿਛਲੀ ਵਾਰੀ ਗਏ ਸੀਗੇ, ਜੇ ਸਾਰੇ ਇਕੱਠੇ ਹੋ ਜਾਣ ਉੱਥੇ ਤਾਂ ਕੋਈ ਚੋਣ ਜਾਬਤਾ ਨਹੀਂ, ਕੋਈ ਕੁਛ ਨਹੀਂ, ਸਾਰੇ ਹੱਲ ਹੋ ਸਕਦੇ ਆ। ਸਰਕਾਰਾਂ ਜਦੋਂ ਸਰਕਾਰਾਂ ਨੇ ਆਪਦਾ ਕੋਈ ਕੰਮ ਕੱਢਣਾ ਹੋਵੇ ਉਦੋਂ ਕੋਈ ਚੋਣ ਜਾਬਤਾ ਨਹੀਂ ਹੁੰਦਾ, ਉਦੋਂ ਕੋਈ ਕੁਛ ਨਹੀਂ ਹੁੰਦਾ। ਜਿਹਨੂੰ ਮਰਜ਼ੀ ਚੱਕ ਕੇ ਜੇਲ੍ਹਾਂ ਦੇ ਵਿੱਚ ਛੱਡ ਦਿਓ, ਜਿਹਨੂੰ ਮਰਜ਼ੀ। ਹੁਣ ਉੱਥੇ ਅਥਰੂ ਗੈਸ ਦੇ ਗੋਲੇ ਚੱਲ ਰਹੇ ਆ, ਉੱਥੇ ਗੋਲੀਆਂ ਚੱਲ ਰਹੀਆਂ, ਉੱਥੇ ਬਿਨਾਂ ਗੱਲ ਤੋਂ ਜਿਹੜਾ ਉਹ ਨੁਕਸਾਨ ਕੀਤਾ ਜਾ ਰਿਹਾ ਨੌਜਵਾਨਾਂ ਦਾ। ਪਤਾ ਨਹੀਂ ਕਿੰਨੇ ਹੀ ਨੌਜਵਾਨਾਂ ਨੇ, ਇੱਕ ਨੌਜਵਾਨ ਹਸਪੀਟਲ ਦੇ ਵਿੱਚ ਦਾਖਲ ਆ, ਇਹ ਨੌਜਵਾਨਾਂ ਦਾ ਘਾਣ ਨਹੀਂ। ਫਿਰ ਆਪਣੇ ਹੀ ਦੇਸ਼ ਦੇ ਵਿੱਚ, ਆਪਣੇ ਹੀ ਦੇਸ਼ ਦੇ ਵਿੱਚ ਆਪਣੇ ਕੋਲ ਇਹ ਰਾਈਟ ਹੈ ਨਹੀਂ ਕਿ ਆਪਾਂ ਸੜਕਾਂ 'ਤੇ ਚੱਲ ਸਕੀਏ। ਆਪਣੇ ਦੇਸ਼ ਦੇ ਵਿੱਚ ਆਪਾਂ ਕਿਸੇ ਨਾਲ ਗੱਲ ਨਹੀਂ ਕਰ ਸਕਦੇ, ਲੀਡਰ ਨਾਲ ਜਾ ਕੇ। ਲੀਡਰ ਕਿਹਦੇ ਬਣਾਏ ਹੋਏ ਆ ਆਪਣੇ? ਆਪਾਂ ਵੋਟਾਂ ਪਾ ਕੇ ਲੀਡਰ ਬਣਾਏ ਤੇ ਆਪਾਂ ਆਪਦੇ ਲੀਡਰਾਂ ਨੂੰ ਮਿਲਣ ਨਹੀਂ ਜਾ ਸਕਦੇ, ਆਪਾਂ ਆਪਦੀਆਂ ਮੰਗਾਂ ਨਹੀਂ ਪੂਰੀਆਂ ਕਰਾਉਣ ਜਾ ਸਕਦੇ, ਤੇ ਫਿਰ ਫਿਰ ਇਸ ਦੇਸ਼ ਦੇ ਵਿੱਚ ਆਪਾਂ ਇਹ ਸੋਚ ਸਕਦੇ ਹਾਂ ਕਿ ਅਸੀਂ ਗੁਲਾਮ ਆ। ਫਿਰ ਅਸੀਂ ਇਹ ਸੋਚ ਲਈਏ ਵੀ ਅਸੀਂ ਗੁਲਾਮ ਆ, ਕਿਉਂਕਿ ਆਪਣੇ ਦੇਸ਼ ਦੇ ਵਿੱਚ ਆਪਣੇ ਕੋਲ ਰਾਈਟ ਆ ਧਰਨਾ ਦੇਣ ਦਾ, ਆਪਣੇ ਕੋਲ ਰਾਈਟ ਆ ਸਪੀਕ ਦਾ। ਤੇ ਬਹੁਤ ਸਾਰੇ ਚੈਨਲ ਆ ਜਿਹੜੇ ਉਹ ਬੰਦ ਕੀਤੇ ਜਾ ਰਹੇ ਆ। ਕਿਉਂ ਬੰਦ ਕੀਤੇ ਜਾ ਰਹੇ ਆ ਬਈ? ਇਹਦਾ ਮਤਲਬ ਸਾਡੇ ਕੋਲ ਰਾਈਟ ਹੈ ਹੀ ਨਹੀਂ, ਕੋਈ ਕਾਨੂੰਨ ਹੈ ਹੀ ਨਹੀਂ। ਅਸੀਂ ਕਾਨੂੰਨ ਦੇ ਹਿਸਾਬ ਨਾਲ ਚੱਲਣਾ ਚਾਹੁੰਦੇ ਆ। ਕੀ ਆ ਕਿਸਾਨਾਂ ਕੋਲੇ ਉੱਥੇ? ਪਤੰਗ ਆ ਕਿਸਾਨਾਂ ਕੋਲੇ। ਇੱਕ ਪੰਜ ਰੁਪਈਏ ਦੇ ਪਤੰਗ ਦੇ ਨਾਲ ਪੰਜ ਲੱਖ ਦਾ ਉਹਨਾਂ ਨੇ ਡਰੋਨ ਛਿੱਟਿਆ।
ਉਹਨਾਂ ਕੋਲੇ ਪਤੰਗ ਆ, ਉਹਨਾਂ ਕੋਲੇ ਆਪਦੀਆਂ ਡਾਂਗਾਂ ਸੋਟੀਆਂ ਆਤਮ ਰੱਖਿਆ ਦੇ ਲਈ, ਉਹਨਾਂ ਕੋਲੇ ਟਰਾਲੀਆਂ, ਉਹਨਾਂ ਕੋਲੇ ਟਰੈਕਟਰ ਆ, ਉਹਨਾਂ ਕੋਲੇ ਹਰੇ ਪਰਨੇ ਆ, ਉਹਨਾਂ ਕੋਲੇ ਕੇਸਰੀ ਨਿਸ਼ਾਨ ਸਾਹਿਬ ਆ। ਆਹੀ ਚੀਜ਼ਾਂ ਉਹਨਾਂ ਕੋਲੇ, ਕੋਈ ਹੋਰ ਕੀ ਆ? ਕੋਈ ਉਹਨਾਂ ਕੋਲੇ ਕੋਈ ਵੱਡਾ ਕੋਈ ਵਿਸਫੋਟਕ ਚੀਜ਼ ਹੈ? ਕੋਈ ਬੰਬ ਹੈ ਉਹਨਾਂ ਕੋਲੇ? ਤੇ ਉਧਰੋਂ ਕੀ ਰਾਈਟ ਆ ਉਹਨਾਂ ਨੂੰ ਯਾਰ ਕਿ ਉਹ ਬੰਬ ਸਿੱਟੀ ਜਾਂਦੇ ਆ? ਹਾਈ ਕੋਰਟ ਦੇ ਵਿੱਚ ਉਹਨਾਂ ਨੇ ਜਵਾਬ ਦਿੱਤਾ ਕਿ ਜੀ ਇਹ ਇਹ ਜੀ ਇਹ ਬੰਦ ਇਹ ਕਿਸਾਨੀ ਆ ਜਿਹੜੀ, ਇਹਨਾਂ ਨੇ ਇੱਕ ਤਾਂ ਇਹਨਾਂ ਨੇ ਲਿਆ ਨੀਗਾ, ਮਨਜ਼ੂਰੀ ਨਹੀਂ ਲਈ ਅਖੇ ਇਹਨਾਂ ਨੇ, ਅਖੇ ਉੱਥੇ ਕਰਨ ਦੀ ਰਾਈਟ ਟੂ ਉਧਰ ਜਾਣ ਦੀ, ਦਿੱਲੀ ਜਾਣ ਦੀ ਯਾਰ ਮਨਜ਼ੂਰੀ ਚਾਹੀਦੀ ਆ ਸਾਨੂੰ। ਜੋ ਤੁਸੀਂ ਸਾਡੀ ਗੱਲ ਹੀ ਨਹੀਂ ਸੁਣ ਰਹੇ। ਅਸੀਂ ਸ਼ਾਂਤੀਪੂਰਵਕ ਰੱਖਣਾ ਚਾਹੁੰਦੇ ਹਾਂ ਨੌਜਵਾਨ, ਖਾਸ ਕਰਕੇ ਉੱਥੇ ਜਿੰਨੇ ਵੀ ਨੌਜਵਾਨਾਂ, ਕਿਉਂਕਿ ਨੌਜਵਾਨਾਂ ਦਾ ਘਾਣ ਬਹੁਤ ਹੋ ਰਿਹਾ। ਜ਼ਿਆਦਾਤਰ ਜਿਹੜੇ ਨੌਜਵਾਨ ਮੂਹਰੇ ਆ, ਪਿਛਲੀ ਵਾਰੀ ਵੀ ਨੌਜਵਾਨ ਮੂਹਰੇ ਸੀ, ਪਿਛਲੀ ਵਾਰੀ ਨੌਜਵਾਨਾਂ ਨੇ ਬੈਰੀਕੇਡ ਭੰਨੇ ਆ, ਪਰ ਨੌਜਵਾਨਾਂ ਨੂੰ ਫਿਰ ਵੀ ਗੱਦਾਰ ਕਿਹਾ ਗਿਆ, ਦੀਪ ਸਿੱਧੂ ਵਰਗਿਆਂ ਨੂੰ ਗੱਦਾਰ ਕਿਹਾ ਗਿਆ, ਠੀਕ ਆ। ਪਰ ਫਿਰ ਵੀ ਅੱਜ ਵੀ ਭਾਵੇਂ ਦੀਪ ਸਿੱਧੂ ਸਾਡੇ ਵਿੱਚ ਨਹੀਂ, ਅਸੀਂ ਉਹਦੀ ਸੋਚ ਤੇ ਪਹਿਰਾ ਦੇ ਰਹੇ ਹਾਂ। ਅਸੀਂ ਉੱਥੇ ਨੌਜਵਾਨ ਸਾਰੇ ਡਟੇ ਹੋਏ ਆ। ਪਰ ਮੈਂ ਇਹ ਬੇਨਤੀ ਕਰਦਾ ਕਿ ਇਸ ਵਾਰ ਮੈਂ ਨਹੀਂ ਚਾਹੁੰਦਾ ਕਿ ਨੌਜਵਾਨਾਂ ਦਾ ਕੋਈ ਘਾਣ ਹੋਵੇ, ਸ਼ਾਂਤੀਪੂਰਵਕ ਚੱਲਣ ਨੌਜਵਾਨ ਵੀ, ਕਿਉਂਕਿ ਨੌਜਵਾਨ ਮੈਂ ਮੈਨੂੰ ਪਤਾ ਵੀ ਨੌਜਵਾਨੀ ਹਰ ਵੇਰੀ ਜਿਹੜੀ ਆ ਉਹ ਜੋਸ਼ ਦੇ ਨਾਲ ਜਿਹੜਾ ਉਹ ਦਿਖਾਉਂਦੀ ਆ, ਪਰ ਹੋਸ਼ ਨਹੀਂ ਵਰਤਦੀ। ਆਪਾਂ ਨੂੰ ਹੋਸ਼ ਵੀ ਵਰਤਣਾ ਪੈਣਾ, ਆਪਾਂ ਨੂੰ ਜੋਸ਼ ਵੀ ਵਰਤਣਾ ਪੈਣਾ, ਕਿਉਂਕਿ ਇਹ ਮਸਲਾ ਕਿਸਾਨੀ ਦਾ। ਆਪਾਂ ਉੱਥੇ ਧਰਨਾ ਪ੍ਰੋਟੈਸਟ ਕਰਕੇ ਆਪਾਂ ਵਾਪਸੀ ਵਰਤ ਪਾਉਣੀ ਆ, ਵਾਪਸੀ ਪਾਉਣੀ ਆ, ਧਰਨਾ ਪ੍ਰੋਟੈਸਟ ਕਰਕੇ ਮੰਗਾਂ ਬਣਾ ਕੇ ਵਾਪਸ ਆਉਣਾ ਆਪਾਂ। ਇਹ ਇਹ ਜਿਹੜਾ ਮੁੱਦਾ ਚੱਲ ਰਿਹਾ, ਮੋਰਚਾ ਚੱਲ ਰਿਹਾ, ਇਹ ਕੋਈ ਉੱਥੇ ਆਪਾਂ ਰਾਜ ਲੈਣ ਨਹੀਂ ਚੱਲੇ, ਆਪਾਂ ਉੱਥੇ ਰਾਜ ਲੈਣ ਨਹੀਂ ਚੱਲੇ, ਆਪਾਂ ਉੱਥੇ ਕਬਜ਼ਾ ਕਰਨ ਨਹੀਂ ਚੱਲੇ ਵੀ ਕਬਜ਼ਾ ਕਰਕੇ ਅਸੀਂ ਉੱਥੇ ਰਾਜ ਕਰਨਾ, ਅਸੀਂ ਵਾਪਸ ਨਹੀਂ ਮੁੜਨਾ। ਇਹ ਮੁੱਦਾ ਕਿਸਾਨੀ ਦਾ, ਇਹਨੂੰ ਆਪਾਂ ਕਿਸਾਨੀ ਰਹਿਣ ਦੇਈਏ। ਪੰਥਕ ਆ ਜਿਹੜਾ ਉਹ ਵਿਚਾਰਾਂ ਉੱਥੇ ਹੋਣੀਆਂ ਚਾਹੀਦੀਆਂ, ਕਿਉਂਕਿ ਕੇਸਰੀ ਨਿਸ਼ਾਨ ਸਾਹਿਬ ਲੈ ਕੇ ਜਥੇਬੰਦੀਆਂ ਚੱਲੀਆਂ ਤੇ ਇਹਨਾਂ ਦਾ ਉੱਥੇ ਜਿਹੜਾ ਵਿਚਾਰ ਆ, ਸਟੇਜ ਤੇ ਵੀ ਇਹਨਾਂ ਨੂੰ ਜਿਹੜਾ ਪੰਥਕ ਗੱਲਾਂ ਕਰਨੀਆਂ ਬਣਦੀਆਂ। ਆਪਦਾ ਭਾਵੇਂ ਵਿੱਚ ਜਿਹੜਾ ਮੁੱਦਾ ਨਾ ਰੱਖਣ, ਉਹ ਕਿਸਾਨੀ ਦਾ ਰੱਖਣ, ਪਰ ਪੰਥਕ ਗੱਲਾਂ ਜ਼ਰੂਰ ਹੋਣੀਆਂ ਚਾਹੀਦੀਆਂ।
ਭਗਵੰਤ ਮਾਨ ਇੱਕ ਪਾਸੇ ਹਿਤੈਸ਼ੀ ਕਹਿੰਦੇ ਆ ਆਪਦੇ ਆਪ ਨੂੰ ਵੀ ਕਿਸਾਨਾਂ ਦੇ ਹੈਗੇ ਆ, ਤੇ ਪੰਜਾਬ ਸਰਕਾਰ ਦੇ ਵਿੱਚ ਹੀ ਹਰਿਆਣਾ ਸਰਕਾਰ ਵੱਲੋਂ ਗੋਲੇ ਸੁੱਟੇ ਜਾ ਰਹੇ ਆ ਤੇ ਹਜੇ ਤੱਕ ਕੋਈ ਬਿਆਨ ਤੱਕ ਨਹੀਂ ਆਇਆ।
ਦੇਖੋ, ਪੰਜਾਬ ਸਰਕਾਰ ਸਿਰਫ ਤੇ ਸਿਰਫ ਪਾਸੇ ਬਹਿ ਕੇ ਤਮਾਸ਼ਾ ਵੇਖ ਰਹੀ ਹੈ, ਉਹ ਆਨੰਦ ਲੈ ਰਹੀ ਹੈ ਘਰੇ ਬਹਿ ਕੇ ਵੀ ਵਾਹ ਜੀ ਵਾਹ। ਦੇਖੋ, ਦੱਸੋ ਕਿਹੜੇ ਆਮ ਆਦਮੀ ਪਾਰਟੀ ਵਾਲੇ ਦਾ ਬਿਆਨ ਆਇਆ? ਆਇਆ ਕਿਸੇ ਆਮ ਆਦਮੀ ਪਾਰਟੀ ਵਾਲੇ ਦਾ ਬਿਆਨ ਕਿ ਹਾਂ ਭਾਈ ਅਸੀਂ ਨਾਲ ਆ ਅਸੀਂ? ਹਾਂ, ਉਹ ਉਹਨਾਂ ਦਾ ਬਿਆਨ ਜ਼ਰੂਰ ਆਇਆ ਜਿਹੜੇ ਇਹਨਾਂ ਤੋਂ ਦੁਖੀ ਹੋ ਚੁੱਕੇ ਆ, ਕਹਿੰਦੇ ਅਸੀਂ ਆਮ ਆਦਮੀ ਪਾਰਟੀ 'ਚ ਸੀਗੇ ਪਰ ਅਸੀਂ ਅੱਜ ਤੁਹਾਡੇ ਨਾਲ ਆ, ਅਸੀਂ ਕਿਸਾਨਾਂ ਨਾਲ ਆ, ਕਿਸਾਨਾਂ ਦੇ ਪੁੱਤ ਮਰ ਰਹੇ ਆ ਉੱਥੇ। ਪੰਜਾਬ ਸਰਕਾਰ ਨੇ ਪਾਤੜਾਂ ਦੇ ਵਿੱਚ ਜੇਸੀਬੀ ਬੰਦ ਕਰਾਈ ਕਿ ਨਹੀਂ? ਜੇਸੀਬੀਆਂ ਫੜੀਆਂ, ਕਿਉਂ ਫੜੀਆਂ? ਪੰਜਾਬ ਸਰਕਾਰ ਦੇ ਵਿੱਚ ਸੀ, ਪੰਜਾਬ ਦੇ ਵਿੱਚ ਸੀ, ਉਹ ਕਿਉਂ ਫੜੀਆਂ ਬਈ? ਇਹਦਾ ਮਤਲਬ ਪੰਜਾਬ ਸਰਕਾਰ ਆਪਣੇ ਜਿਹੜੇ ਆ ਉਹ ਗੱਲਾਂ ਉਹ ਪੂਰੀਆਂ ਨਹੀਂ ਕਰ ਰਹੀ। ਇੱਕ ਪਾਸੇ ਤਾਂ ਪੰਜਾਬ ਸਰਕਾਰ ਇਹ ਕਰੀ ਹੈ ਕਿ ਅਸੀਂ ਕਿਸਾਨਾਂ ਦੇ ਨਾਲ ਆ, ਇੱਕ ਪਾਸੇ ਪੰਜਾਬ ਸਰਕਾਰ ਆ ਜਿਹੜੀ ਉਹ ਇੱਥੇ ਲੋਕਾਂ ਨੂੰ ਵੀ ਫੜ ਰਹੀ ਆ, ਗ੍ਰਿਫਤਾਰੀਆਂ ਵੀ ਕਰ ਰਹੀ ਆ, ਜੇਸੀਬੀਆਂ ਵੀ ਫੜ ਰਹੀ ਆ। ਹੈ ਮਤਲਬ ਇਹ ਕੀ ਕਹੀਏ? ਹੁਣ ਡਰੋਨ ਆ ਜਿਹੜੇ ਉਹ ਪੰਜਾਬ ਦੇ, ਹਰਿਆਣੇ ਦੇ ਡਰੋਨ ਆ ਜਿਹੜੇ ਪੰਜਾਬ ਦੇ ਵਿੱਚ ਆ ਰਹੇ ਆ, ਉਹਦੇ ਤੇ ਕੋਈ ਪੰਜਾਬ ਸਰਕਾਰ ਨੇ ਐਕਸ਼ਨ ਲਿਆ?
ਕੋਈ ਲਿਆ? ਤੇ ਜੇ ਮੰਨ ਲਓ ਉਹੀ ਜਿਹੜੇ ਗੋਲੇ ਆ ਉਹ ਇੱਧਰ ਆ ਰਹੇ ਆ, ਉਹੀ ਅਥਰੂ ਗੈਸ ਦੇ ਗੋਲੇ ਇੱਧਰ ਆ ਰਹੇ ਆ, ਮਤਲਬ ਫਿਰ ਕੀ ਕਹੀਏ ਪੰਜਾਬ ਸਰਕਾਰ ਨੂੰ? ਪੰਜਾਬ ਸਰਕਾਰ ਆ ਜਿਹੜੀ ਉਹ ਬਿਲਕੁਲ ਤਮਾਸ਼ਾ ਵੇਖ ਰਹੀ ਆ। ਜਿਵੇਂ ਪਹਿਲਾਂ ਕਹਿੰਦੇ ਸੀ ਕਿ ਉਹ ਸੈਂਟਰ ਦੇ ਨਾਲ ਰਲੀ ਹੋਈ ਆ, ਉਹ ਸੈਂਟਰ ਦੇ ਅਧੀਨ ਹੀ ਚੱਲ ਰਹੀ ਆ, ਸੈਂਟਰ ਦੇ ਹਿਸਾਬ ਨਾਲ ਚੱਲ ਰਹੀ ਆ। ਇਸ ਗੱਲ ਤੋਂ ਕਦੇ ਵੀ ਮੁਨਕਰ ਨਹੀਂ ਕੀਤਾ ਜਾ ਸਕਦਾ। ਆਪਾਂ ਨੂੰ ਪਤਾ ਕਿ ਨੌਜਵਾਨੀ ਦਾ ਪੰਜਾਬ ਸਰਕਾਰ ਨੇ ਕੀ ਘਾਣ ਕੀਤਾ, ਭਾਈ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਦੀਆਂ ਜੇਲ੍ਹਾਂ ਦੇ ਵਿੱਚ ਛਿੱਟਿਆ, ਉਹ ਕਿਸ ਕਾਰਨ ਕਰਕੇ ਛਿੱਟਿਆ ਇਹ ਆਪਾਂ ਨੂੰ ਸਾਰਿਆਂ ਨੂੰ ਪਤਾ। ਇਹ ਹੁਣ ਉਹਨਾਂ ਨੂੰ ਛੱਡ ਵੀ ਸਕਦੇ ਆ, ਪਰ ਇਹ ਕਦੇ ਵੀ ਨਹੀਂ ਛੱਡਣਗੇ। ਇੱਕ ਪਾਸੇ ਇਹ ਕਹਿੰਦੇ ਆ ਕਿ ਅਸੀਂ ਸਿੱਖਾਂ ਦੇ ਨਾਲ ਆ, ਗੁਰਦੁਆਰਾ ਸਾਹਿਬ ਜਾ ਕੇ ਸੌਹਾਂ ਖਾਂਦੇ ਆ, ਗੁਰਦੁਆਰਾ ਸਾਹਿਬ ਜਾ ਕੇ ਭਗਵੰਤ ਮਾਨ ਜੇ ਨਤਮਸਤਕ ਹੁੰਦਾ ਤੇ ਉਹਨੂੰ ਉਸ ਹਿਸਾਬ ਨਾਲ ਚੱਲਣਾ ਚਾਹੀਦਾ, ਗੁਰੂ ਮਹਾਰਾਜ ਦੀ ਮਰਿਆਦਾ ਦੇ ਹਿਸਾਬ ਨਾਲ ਚੱਲਣਾ ਚਾਹੀਦਾ, ਪਰ ਉਹਦੇ 'ਚ ਕੋਈ ਉਹੋ ਜਿਹਾ ਕੋਈ ਕਹਿਣ ਸੁਣਨ ਨੂੰ ਹੁਣ ਰਹਿ ਨਹੀਂ ਗਿਆ ਭਗਵੰਤ ਮਾਨ ਦੇ ਵਿੱਚ।
ਸ਼ਰਨ, ਇੱਕ ਦੇਖਣ ਦੇ ਵਿੱਚ ਆਇਆ ਹੈਗਾ ਵੀ ਅਹ, ਦੀਪ ਸਿੱਧੂ ਨੂੰ ਜਿਹੜਾ ਹੈਗਾ ਸ਼ਹੀਦ ਦਾ ਕਰਾਰ ਦਿੱਤਾ ਗਿਆ ਸੀ ਵੀ ਸ਼ਹੀਦ ਹੋਇਆ, ਉੱਤੇ ਲੋਕਾਂ ਵੱਲੋਂ ਕੋਈ ਕਿਸੇ ਵੱਲੋਂ ਗਲਤ ਟਿੱਪਣੀਆਂ ਵੀ ਕੀਤੀਆਂ ਜਾ ਰਹੀਆਂ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਟਿੱਪਣੀਆਂ ਕਰੀ ਜਾਣ। ਦੇਖੋ, ਸਾਡੇ ਲਈ ਉਹ ਵੀ ਸ਼ਹੀਦ ਆ ਜਿਹੜੇ ਉੱਥੇ ਕਿਸਾਨੀ ਧਰਨੇ ਦੇ ਵਿੱਚ ਸ਼ਹੀਦ ਹੋ ਰਹੇ ਆ, ਅਸੀਂ ਉਹਨਾਂ ਨੂੰ ਵੀ ਸ਼ਹੀਦ ਕਹਿ ਰਹੇ ਆ, ਅਸੀਂ ਦੀਪ ਸਿੱਧੂ ਨੂੰ ਵੀ ਸ਼ਹੀਦ ਕਹਿ ਰਹੇ ਆ। ਮਸਲਾ ਇੱਥੇ ਇਹ ਆ ਕਿ ਦੀਪ ਸਿੱਧੂ ਨੇ ਆਪਦੀ ਸਾਰੀ ਜਿਹੜੀ ਆ ਮਤਲਬ ਆਪਦਾ ਕਾਰੋਬਾਰ ਛੱਡ ਕੇ, ਖਰ ਅਰਬਾਂ ਖਰਬਾਂ ਰੁਪਈਆ ਛੱਡ ਕੇ ਕਿਸਾਨੀ ਮੋਰਚੇ ਦੇ ਵਿੱਚ ਸਾਥ ਦਿੱਤਾ ਤੇ ਕਿਸਾਨੀ ਮੋਰਚੇ ਦੇ ਵਿੱਚ ਉਹਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਸਾਨੂੰ ਵੀ ਪਤਾ ਸਰਕਾਰ ਨੇ ਉਹਦੇ ਨਾਲ ਕੀ ਕੀਤਾ। ਤੇ ਹੁਣ ਜੇ ਆਪਾਂ ਦੀਪ ਸਿੱਧੂ ਨੂੰ ਮਾੜਾ ਕਹੀਏ, ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਹਜੇ ਵੀ ਜਿਹੜੀਆਂ ਪਹਿਲਾਂ ਕਹਿੰਦੀਆਂ ਸੀ ਦੀਪ ਸਿੱਧੂ ਗੱਦਾਰ ਆ, ਉਹ ਅੱਜ ਇਹ ਕਹਿ ਰਹੀਆਂ ਕਿ ਨਹੀਂ, ਦੀਪ ਸਿੱਧੂ ਸਹੀ ਸੀ, ਸਹੀ ਕਹਿੰਦਾ ਸੀ। ਦੀਪ ਸਿੱਧੂ ਨੇ ਹੀ ਕਿਹਾ ਸੀ ਕਿ ਦੁਬਾਰਾ ਤੁਹਾਨੂੰ ਮੁੜ ਆਉਣਾ ਪੈਣਾ, ਆਏ ਕਿ ਨਹੀਂ ਆਏ? ਸਾਰੀਆਂ ਗੱਲਾਂ ਸੱਚ ਹੋ ਰਹੀਆਂ ਕਿ ਨਹੀਂ ਹੋ ਰਹੀਆਂ? ਪਰ ਜਿਹੜਾ ਹੁਣ ਮੈਂ ਕਹਿੰਦਾ ਵੀ ਹੁਣ ਜਿਹੜੇ ਬੰਦੇ ਕਹਿ ਰਹੇ ਆ ਨਾ ਵੀ ਦੀਪ ਸਿੱਧੂ ਚੰਗਾ ਸੀ, ਉਹਨਾਂ ਨੂੰ ਮੈਂ ਦੱਸਣਾ ਚਾਹਣਾ ਕਿ ਤੁਸੀਂ ਹਜੇ ਵੀ ਦੀਪ ਸਿੱਧੂ ਨੂੰ ਚੰਗਾ ਨਹੀਂ, ਦਿਲੋਂ ਨਹੀਂ ਚੰਗਾ ਕਹਿ ਰਹੇ ਹਜੇ ਵੀ। ਕੱਲ੍ਹ ਕੋਟਕਪੂਰੇ ਧਰਨੇ ਦੇ ਵਿੱਚ ਕੀ ਹੋਇਆ? ਕੋਟਕਪੂਰੇ ਧਰਨੇ ਦੇ ਵਿੱਚ ਇਹਨਾਂ ਨੇ ਧਰਨਾ ਲਾਇਆ ਹੋਇਆ ਸੀ, ਠੀਕ ਆ। ਆ ਸਾਡੇ ਅਮਰੀਕ ਸਿੰਘ ਆ ਪ੍ਰਧਾਨ, ਇਹਨਾਂ ਕੋਲੇ ਦੀਪ ਸਿੱਧੂ ਦੀ ਫੋਟੋ ਸੀ, ਫਲੈਕਸ ਲਾਇਆ ਸੀ ਉੱਥੇ, ਤੇ ਉਹਨਾਂ ਨੇ ਇਹ ਗੱਲ ਕਹੀ ਆ ਕਿ ਇਹ ਨਹੀਂ ਲੱਗਣਾ ਚਾਹੀਦਾ ਇੱਥੇ। ਕਿਉਂ ਕਿਹਾ ਵੀ ਇੱਕ ਪਾਸੇ ਤਾਂ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਦੀਪ ਸਿੱਧੂ ਚੰਗਾ ਸੀ, ਇੱਕ ਪਾਸੇ ਤੁਸੀਂ ਫਲੈਕਸ ਰੋਕ ਰਹੇ ਆ, ਤੇ ਫਿਰ ਤੁਸੀਂ ਸਪਸ਼ਟ ਕਰੋ ਕਿ ਯਾਰ ਤੁਸੀਂ ਕਿੱਧਰ ਆ, ਕੀ ਕਰਨਾ ਚਾਹੁੰਦੇ ਆ। ਸੋ ਸਾਨੂੰ ਇਹ ਕਦੇ ਵੀ ਬਰਦਾਸ਼ਤ ਨਹੀਂ। ਜਿਹੜੀਆਂ ਜਥੇਬੰਦੀਆਂ ਇੱਥੇ ਪੰਜਾਬ ਦੇ ਵਿੱਚ, ਮੇਰਾ ਮੰਨਣਾ ਇਹ ਹੈ ਕਿ ਪੰਜਾਬ ਦੇ ਵਿੱਚ ਸਿਰਫ ਤੇ ਸਿਰਫ ਪੰਜਾਬ ਦੇ ਲੋਕਾਂ ਨੂੰ ਆਪਾਂ ਤੰਗ ਨਾ ਕਰੀਏ। ਪੰਜਾਬ ਦੇ ਵਿੱਚ ਲੋਕਾਂ ਨੂੰ ਤੰਗ ਕਿਉਂ ਕਰਨਾ? ਆਪਾਂ ਸਿਰਫ ਤੇ ਸਿਰਫ ਪੰਜਾਬ ਦੇ ਵਿੱਚ ਬੀਜੇਪੀ ਦੇ ਜਿਹੜੇ ਸੈਂਟਰ ਦੇ ਅਧੀਨ ਜਿਹੜੇ ਮਾਲ ਚੱਲ ਰਹੇ ਆ, ਸੈਂਟਰ ਦੇ ਅਧੀਨ ਜਿਹੜੇ ਪੈਟਰੋਲ ਪੰਪ ਵਗੈਰਾ ਚੱਲ ਰਹੇ ਆ, ਉਹਨਾਂ ਤੇ ਆਪਾਂ ਇਫੈਕਟ ਪਾਈਏ, ਉਹਨਾਂ ਨੂੰ ਆਪਾਂ ਰੋਕਣ ਦੀ ਕੋਸ਼ਿਸ਼ ਕਰੀਏ ਤਾਂ ਕਿ ਪ੍ਰਭਾਵ ਪਵੇ। ਰੇਲਾਂ ਚੱਲ ਰਹੀਆਂ, ਉਹ ਸੈਂਟਰ ਦੇ ਅਧੀਨ ਚੱਲ ਰਹੀਆਂ, ਉਹਨਾਂ ਨੂੰ ਪ੍ਰਭਾਵ ਕਰੀਏ, ਆਪਾਂ ਪੰਜਾਬ ਦੇ ਲੋਕਾਂ ਨੂੰ ਤੰਗ ਨਾ ਕਰੀਏ। ਸਾਡਾ ਇਹ ਮੰਨਣਾ। ਜਥੇਬੰਦੀਆਂ ਜੋ ਕਰ ਰਹੀਆਂ ਉਹ ਆਪਦਾ ਉਸ ਹਿਸਾਬ ਨਾਲ ਜਿਵੇਂ ਕਰ ਰਹੀਆਂ ਉਹ ਆਪਦਾ ਕਰ ਸਕਦੀਆਂ, ਉਹਨਾਂ ਦਾ ਰਾਈਟ ਆ।